ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰਾਂ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਆਪਾਂ ਕਰ ਰਹੇ ਹਾਂ। ਸੋ ਬੜੇ ਹੀ ਦਿਨਾਂ ਤੋਂ ਇਹ ਜਿਹੜੇ ਸੇਵਾਦਾਰ ਨੇ, ਉਹ ਲੰਗਰ ਪਕਾਉਂਦੇ ਨੇ ਤੁਹਾਡੇ ਲਈ, ਸੰਗਤ ਦੇ ਲਈ। ਤੇ ਆਓ ਉਹਨਾਂ ਸੇਵਾਦਾਰਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ
ਆਪਣੇ ਗਰੁੱਪ ਦਾ ਨਾਮ ਦੱਸ ਦਿਓ ਜੀ।
ਹੁਣ ਤਾਂ ਅਸੀਂ ਸਾਰੇ ਗੁਰੂ ਕੇ ਲੰਗਰ ਦੇ ਨਾਂ ਹੇਠ ਹੀ ਚੱਲਦੇ ਹਾਂ ਜੀ। ਅਸੀਂ ਟਰਾਈ ਕੀਤੀ ਸੀ ਵੀ ਗਰੁੱਪ ਦੇ ਇਕੱਲੇ ਇਕੱਲੇ ਨਾਂ ਨਾ ਰੱਖੀਏ, ਪਰ ਜੇ ਲੰਗਰ ਜਿਹੜੇ ਉਹ ਗੁਰੂ ਕੇ ਲੰਗਰਾਂ ਦੇ ਨਾਂ ਤੇ ਹੀ ਚੱਲਦੇ ਆ।
ਜਿਹੜੇ ਪੰਜੇ ਜਿਹੜੇ ਇਹ
ਹਾਂ, ਲੰਗਰ ਬਾਹਰ ਆ। ਤੇ ਅਸੀਂ ਸ਼ੁਰੂ ਤੋਂ ਹੀ ਸਰੋਂ ਦਾ ਸਾਗ, ਮੱਕੀ ਦੀ ਰੋਟੀ ਦਾ ਜਿਹੜਾ ਲੰਗਰ ਆ, ਉਹ ਤਿਆਰ ਕਰਕੇ ਛਕਾਉਂਦੇ ਹਾਂ, ਸੰਗਤਾਂ ਦੀ ਸੇਵਾ ਕਰਦੇ ਹਾਂ। ਤੇ ਹੁਣ ਵੀ ਉਹਦੀਆਂ ਤਿਆਰੀਆਂ ਚੱਲ ਰਹੀਆਂ ਜੀ, ਤੇ ਕੱਲ੍ਹ ਨੂੰ ਸੰਗਤਾਂ ਲਈ ਰੈਡੀ ਆ ਸਾਰਾ ਕੁਝ। ਤੇ ਅੱਜ ਦਾਲ ਪ੍ਰਸ਼ਾਦੇ ਦਾ ਲੰਗਰ ਚੱਲਦਾ, ਤਾਂ ਸਵੇਰੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਦਾ ਲੰਗਰ ਹੋਊਗਾ।
ਸੋ ਕੀ ਸੰਗਤਾਂ ਦੇ ਵਿੱਚ ਉਤਸ਼ਾਹ ਆ ਨਗਰ ਕੀਰਤਨ ਤੇ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਤੇ ਜੀ ਸਮੂਹ ਸੰਗਤਾਂ ਨੂੰ ਗੁਰਤਾ ਗੱਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਡੇ ਸਾਰੇ ਯੂਬਾ ਸਿਟੀ ਦੇ ਲੰਗਰਾਂ ਦੇ ਸੇਵਾਦਾਰਾਂ ਵੱਲੋਂ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਕਿ ਹੁੰਮ ਹੁਮਾ ਕੇ ਪਹੁੰਚੋ, ਆ ਕੇ ਗੁਰੂ ਕੇ ਦਰਸ਼ਨ ਕਰੋ, ਲੰਗਰਾਂ 'ਚ ਆਓ, ਸੇਵਾ ਕਰੋ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਕੀ ਕਹਿਣਾ ਚਾਹੁੰਦੇ ਆ ਸੰਗਤ, ਕੀ ਸੰਗਤ ਨੂੰ ਸੁਨੇਹਾ ਕੀ ਆ, ਕੀ ਕਹਿਣਾ ਚਾਹੁੰਦੇ ਆ ਵੀ ਆਓ ਆਪਾਂ ਕੀ ਸਿੱਖ ਕੇ ਜਾਈਏ ਇੱਥੋਂ?
ਸੁਨੇਹਾ ਤਾਂ ਜੀ ਅਸੀਂ ਤਾਂ ਬੜੇ ਨਿਮਾਣੇ ਜਿਹੇ ਸਿੱਖ ਆਂ, ਕੋਈ ਗਾਈਡ ਨਹੀਂ ਅਸੀਂ ਕਿਸੇ ਨੂੰ ਕਰ ਸਕਦੇ, ਪਰ ਗੁਰਸਿੱਖੀ ਸਿਧਾਂਤਾਂ ਅਕੋਰਡਿੰਗ ਅਸੀਂ ਇਹੀ ਚਾਹੁੰਦੇ ਹਾਂ ਕਿ ਆਪਣੇ ਜੀਵਨ ਦੇ ਵਿੱਚ ਸੱਚ ਨੂੰ ਅਡਾਪਟ ਕਰੀਏ। ਸੱਚ ਜਿਹੜਾ ਬਹੁਤ ਵੱਡਾ ਵਰਡ ਹੈ ਔਰ ਹਰੇਕ ਚੀਜ਼ ਦੇ ਵਿੱਚ ਸਾਡੇ ਸੱਚ ਹੋਣਾ ਚਾਹੀਦਾ, ਸਾਡੀ ਰਹਿਣੀ ਬਹਿਣੀ 'ਚ, ਸਾਡੀ ਕਹਿਣੀ 'ਚ, ਸਾਡੇ ਜੀਵਨ 'ਚ, ਸਾਡੇ ਵਿਚਰਨ ਦੇ ਤਰੀਕਿਆਂ ਦੇ ਵਿੱਚ। ਤੇ ਜੇ ਅਸੀਂ ਇਹ ਕਰ ਲਈਏ ਤੇ ਅਸੀਂ ਹਰੇਕ ਕੰਮ ਤੇ ਫਤਿਹ ਪਾ ਸਕਦੇ ਹਾਂ। ਜਦੋਂ ਅਸੀਂ ਸੱਚ ਤੋਂ ਦੂਰ ਜਾਂਦੇ ਹਾਂ, ਫਿਰ ਕਈ ਖੁਆਰੀਆਂ ਸਾਡੇ ਸਾਹਮਣੇ ਆਉਂਦੀਆਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਇਕਬਾਲ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਾਂਗੇ, ਹੁੰਮ ਹੁਮਾ ਕੇ ਆਓ ਤੇ ਸਾਨੂੰ ਵੀ ਸੇਵਾ ਦਾ ਮੌਕਾ ਦਿਓ।
ਜੀ।
ਹਾਂਜੀ, ਇੱਦਾਂ ਹੈ ਵੀ ਆਪਣਾ ਹਨਾ ਹਉਮੈ ਛੱਡ ਕੇ ਸਾਰਿਆਂ ਨੂੰ ਇੱਕ ਥਾਂ ਇਕੱਠੇ ਹੋਣਾ ਚਾਹੀਦਾ, ਜਿਹਦੇ ਨਾਲ ਸਾਡੀ ਸਿੱਖੀ ਦਾ ਮਨਾਰ ਉੱਚਾ ਹੋਵੇ ਤੇ ਸਾਰੇ ਆਪਾਂ ਰਲ ਮਿਲ ਕੇ, ਜਿੱਦਾਂ ਹਨਾ ਇੱਥੇ ਸੰਗਤ ਇਕੱਠੀ ਹੋਈ ਹੋਆ, ਇੱਦਾਂ ਹੀ ਹਰ ਇੱਕ ਥਾਂ ਗੁਰਦੁਆਰੇ ਚਾਹੇ ਕਿਤੇ ਵੀ ਫੰਕਸ਼ਨ ਹੁੰਦਾ ਵੀ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਇੱਕ ਲੀਹ ਤੇ ਤੁਰਨਾ ਚਾਹੀਦਾ ਤੇ ਅਸੀਂ ਤਰੱਕੀ ਪਾਵਾਂਗੇ।
ਅੱਜ ਕੀ ਤਿਆਰ ਕਰ ਰਹੇ ਹੋ ਤੁਸੀਂ?
ਅੱਜ ਸ਼ਾਹੀ ਪਨੀਰ ਬਣ ਰਿਹਾ ਜੀ, ਇਹ ਸ਼ਾਮ ਤੱਕ ਖਤਮ ਹੋ ਜਾਣਾ। ਕੱਲ੍ਹ ਨੂੰ ਸਾਗ ਤੇ ਜਵਾਰ ਦੀ ਰੋਟੀ ਵਰਤਾਵਾਂਗੇ।
ਸੋ ਤੁਸੀਂ ਦੇਖੋ ਵੀ ਇਹਨਾਂ ਸੇਵਾਦਾਰਾਂ 'ਚ, ਸੰਗਤਾਂ 'ਚ ਕਿੱਦਾਂ ਜਿਹੜਾ ਉਤਸ਼ਾਹ ਹੁੰਦਾ ਆ। ਹਰ ਇੱਕ ਜਣਾ ਆਪੋ ਆਪਣੇ ਸਟੇਸ਼ਨ ਦੇ ਉੱਤੇ ਕਹਿ ਲਓ ਵੀ ਉਹ ਲੱਗਾ ਆ, ਹਰ ਇੱਕ ਦੀ ਸੇਵਾ ਲੱਗੀ ਆ। ਸੋ ਇਹ ਥੱਕਦੇ ਨਹੀਂ, ਤੁਹਾਡੇ ਚਾਅ ਦੇ ਵਿੱਚ, ਤੁਹਾਡੇ ਪਿਆਰ ਦੇ ਵਿੱਚ, ਤੁਹਾਡੀ ਸੇਵਾ ਕਰਨ ਦੇ ਲਈ ਇਹਨਾਂ ਦੇ ਵਿੱਚ ਥਕਾਵਟ ਨਹੀਂ। ਤੁਸੀਂ ਦੇਖੋ, ਮੱਥੇ ਤੇ ਕੋਈ ਸ਼ਿਕਨ ਨਹੀਂ, ਬੜੇ ਪਿਆਰ ਦੇ ਨਾਲ ਕਈ ਦਿਨਾਂ ਤੋਂ ਜਿਹੜਾ ਇਹ ਸੇਵਾ ਦੇ ਵਿੱਚ ਜਿਹੜੇ ਉਹ ਲੱਗੇ ਰਹਿੰਦੇ ਆ। ਸੋ ਇਸ ਦੇ ਬਾਬਤ ਦੱਸਿਓ ਵੀ ਕਿੰਨੇ ਦਿਨਾਂ ਤੋਂ ਤੁਸੀਂ ਲੱਗੇ ਹੋਏ ਆ?
ਹਾਂਜੀ, ਤਕਰੀਬਨ ਵੀਕ ਹੀ ਲੱਗ ਜਾਂਦਾ ਜੀ। ਮੰਡੇ ਟਿਊਜ਼ਡੇ ਤੋਂ ਅਸੀਂ ਇੱਥੇ ਸ਼ੁਰੂ ਹੋ ਜਾਂਦੇ ਤਿਆਰੀਆਂ ਕਰਨ ਤੇ ਥਰਸਡੇ ਤੋਂ ਲੰਗਰ ਸ਼ੁਰੂ ਹੋ ਜਾਂਦੇ ਆ ਤੇ ਸੋ ਨਿਰੰਤਰ ਚੱਲਦੇ ਆ ਜੀ ਸੰਡੇ ਸ਼ਾਮ ਤੱਕ।
ਕੀ ਬਾਤ ਹੈ। ਵੀਰ ਜੀ, ਕੁਝ ਕਹਿਣਾ ਚਾਹੁੰਦੇ?
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਜਿਹੜਾ 40ਵਾਂ ਗੁਰਤਾ ਗੱਦੀ ਦਿਵਸ ਜਿਹੜਾ ਯੂਬਾ ਸਿਟੀ 'ਚ 46ਵਾਂ ਸੌਰੀ, ਹਰ ਸਾਲ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਜੀ। ਸੋ ਅਸੀਂ ਬੜੇ ਧੰਨਵਾਦੀ ਹਾਂ ਭਾਜੀ ਨਿੰਦਰ ਹੋਣਾ ਦੇ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਸੇਵਾ ਕਰਨ ਦਾ, ਔਰ ਬਹੁਤ ਚਾਅ ਚੜ ਜਾਂਦਾ ਜੀ। ਮਹੀਨਾ ਪਹਿਲਾਂ ਵੀ ਨਗਰ ਕੀਰਤਨ ਆ ਰਿਹਾ ਵੀ ਜਾ ਕੇ ਸੇਵਾ ਕਰੀਏ ਤੇ ਬਹੁਤ ਸਕੂਨ ਮਿਲਦਾ ਭਾਜੀ।
ਤੁਸੀਂ ਇੱਥੋਂ ਲੋਕਲ ਹੀ ਹੋ?
ਨਹੀਂ, ਮੈਂ ਸੈਕਰਾਮੈਂਟੋ ਤੋਂ ਆਉਂਦੇ ਜੀ ਅਸੀਂ।
ਤੁਸੀਂ ਹਰ ਵਾਰੀ ਸੈਕਰਾਮੈਂਟੋ ਤੋਂ ਹੀ ਆਉਂਦੇ?
ਹਾਂਜੀ, ਸੈਕਰਾਮੈਂਟੋ ਤੋਂ ਆਉਂਦੇ।
ਕਿੰਨੇ ਸਾਲ ਹੋ ਗਏ ਕਰਦੇ ਨੂੰ?
ਮੈਨੂੰ ਹੁਣ ਐਤਕੀ ਤੀਜਾ ਸਾਲ ਆ ਜੀ ਭਾਜੀ ਹੁਣਾਂ ਨਾਲ ਜੁੜਿਆ ਹੋਇਆ ਨੂੰ।
ਠੀਕ ਹੈ ਜੀ।
ਹਾਂਜੀ, ਸੋ ਬਹੁਤ ਸਕੂਨ ਮਿਲਦਾ ਜੀ। ਸੋ ਬੇਨਤੀ ਕਰਦੇ ਆ ਵੀ ਸਾਰੀ ਸੰਗਤ ਹੁੰਮ ਹੁਮਾ ਕੇ ਕੱਲ ਨੂੰ ਪਹੁੰਚੋ ਜੀ, ਰੌਣਕਾਂ ਨੂੰ ਵਧਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸੋ ਆਓ ਸਾਰੇ ਜਾਣੇ ਇਹ ਜਿਹੜੇ ਲੰਗਰਾਂ ਦੇ ਵਿੱਚ ਸੇਵਾਦਾਰ ਲੱਗੇ ਹੋਏ ਆ, ਉਹਨਾਂ ਦੇ ਨਾਲ ਜਿਹੜੋ ਆਪਾਂ ਜੁੜੀਏ ਤੇ ਇਹਨਾਂ ਨੂੰ ਸੇਵਾ ਦਾ ਜਿਹੜਾ ਸਾਰੇ ਜਾਣੇ ਮੌਕਾ ਦਈਏ। ਇਹ ਕਵਰੇਜ ਕਰਨ ਦਾ ਸਾਡਾ ਮਕਸਦ ਇੱਕ ਹੀ ਆ ਵੀ ਆਓ ਆਪਾਂ ਇਹਨਾਂ ਸਾਰਿਆਂ ਤੋਂ ਸਿੱਖੀਏ ਵੀ ਕਿੱਦਾਂ ਕਿਸ ਤਰੀਕੇ ਦੇ ਨਾਲ ਕੰਮਕਾਰ ਛੱਡ ਕੇ ਕਿੰਨੇ ਦਿਨਾਂ ਦੇ ਲਈ, ਹਫ਼ਤੇ ਦੇ ਲਈ, ਅਮਰੀਕਾ ਦੇ ਵਿੱਚ ਕੋਈ ਵੀ ਘੰਟਾ ਨਹੀਂ ਛੱਡਦਾ, ਕੋਈ ਵੀ ਕਹਿੰਦਾ ਵੀ ਮੇਰੇ ਜਿਹੜੇ ਦਿਹਾੜੀ ਨਾ ਮਰੇ, ਪਰ ਤੁਸੀਂ ਦੇਖੋ ਵੀ ਕਿੰਨੇ ਜਾਣੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਸੇਵਾਦਾਰ ਆ ਤੁਹਾਡੇ ਸਾਰਿਆਂ ਨੂੰ ਜੀ ਆਇਆਂ ਨੂੰ ਆਖਣ ਦੇ ਲਈ ਸੇਵਾ ਦੇ ਵਿੱਚ ਜਿਹੜੇ ਆ ਉਹ ਇੱਕ ਹਿਸਾਬ ਦੇ ਨਾਲ ਪਲਕਾਂ ਵਿਛਾ ਕੇ ਤੁਹਾਡੇ ਲਈ ਬੈਠਦੇ ਆ। ਤੇ ਆਓ ਸਾਰੇ ਜਾਣੇ ਇਹਨਾਂ ਸਾਰੇ ਸੇਵਾਦਾਰਾਂ ਨੂੰ ਸੇਵਾ ਦਾ ਜਿਹੜਾ ਉਹ ਮੌਕਾ ਦਿਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਆਪਣੇ ਨਾਲ ਇਹ ਬਜ਼ੁਰਗ ਸਾਡੇ ਵੀਰ ਜੀ ਜਿਹੜੇ ਉਹ ਜੁੜੇ ਹੋਏ ਆ ਤੇ ਆਪਾਂ ਨੂੰ ਦੱਸਣਗੇ ਜਦੋਂ ਪਹਿਲਾਂ ਨਗਰ ਕੀਰਤਨ ਹੁੰਦਾ ਸੀ ਉਦੋਂ ਕਿੱਦਾਂ ਸੀ ਤੇ ਅੱਜ ਜਿਹੜਾ ਉਸ ਦੇ ਵਿੱਚ ਕੀ ਫਰਕ ਪਿਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਾਲੀ ਗਰੇਵਾਲ ਹੈ ਜੀ। ਮੈਂ 84 ਦੇ ਵਿੱਚ ਪਹਿਲੀ ਵਾਰ ਨਗਰ ਕੀਰਤਨ ਦੇਖਿਆ ਸੀ।
ਇੱਥੇ ਯੂਬਾ ਸਿਟੀ?
ਇਹ ਯੂਬਾ ਸਿਟੀ ਪਹਿਲੀ ਵਾਰ ਆਇਆ ਸੀ ਮੈਂ, ਕਿਉਂਕਿ 84 ਦਾ ਪਹਿਲਾਂ ਹੋਇਆ ਸੀਗਾ ਆਪਣਾ ਜਦ ਘੱਲੂਘਾਰਾ ਸੀ।
ਠੀਕ ਹੈ। ਹਾਂ ਹਾਂ, ਘੱਲੂਘਾਰਾ ਹੋਇਆ। ਹੂੰ ਹੂੰ
84 ਦੇ ਵਿੱਚ ਜਿੰਨਾ ਡਿਸਪਲਿਨ ਸੀ ਨਾ, ਉਹ ਨਹੀਂ ਹੈਗਾ ਉਦੋਂ ਬਾਅਦ।
ਹੂੰ ਹੂੰ ਘਟ ਗਿਆ।
ਘਟ ਗਿਆ ਜੀ ਡਿਸਪਲਿਨ। ਉਦੋਂ ਸਾਰੇ ਲਾਈਨਾਂ ਦੇ ਵਿੱਚ ਸੀਗੇ, ਕੋਈ ਬਾਹਰ ਕੋਈ ਨਹੀਂ ਸੀ ਖੜਾ।
ਅੱਛਾ,
ਤਿੰਨ ਤਿੰਨ ਇਹਦਾ ਆਪਣੇ ਸਕੂਲਾਂ ਦੇ ਵਿੱਚ ਖੜਦੇ ਸੀ ਨਾ।
ਪਰ ਉਦੋਂ ਸੰਗਤ ਵੀ ਘੱਟ ਹੋਣੀ ਆ।
ਸੰਗਤ ਵੀ ਘੱਟਦੀ, ਪਰ ਇੰਜੋਏ ਬਹੁਤ ਸੀਗਾ ਜੀ। ਉਹ ਲੰਗਰ ਵੀ ਬਹੁਤ ਘੱਟ ਲੱਗਦੇ ਸੀਗੇ, ਪਰ ਲਾਈਨਾਂ ਦੇ ਵਿੱਚ ਸਿਸਟਮ ਦੇ ਵਿੱਚ ਬਹੁਤ ਵਧੀਆ ਕੰਮ ਸੀਗਾ।
ਹੂੰ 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 ਠੀਕ ਹੈ ਜੀ,
ਹਾਂਜੀ, ਬਹੁਤ ਬਹੁਤ ਇੰਜੋਏ ਕੀਤਾ ਉਸ ਵੇਲੇ ਜੀ, ਬਹੁਤ ਸੋਹਣਾ ਵੀ ਲੱਗਿਆ।
ਠੀਕ ਹੈ ਜੀ। ਤੇ ਹੁਣ ਸੇਵਾ ਕਰਦੇ ਆ?
ਹਾਂ, ਕਰਦੇ ਉਹਨਾਂ ਥੋੜੀ ਬਹੁਤ ਆ ਕੇ ਜੀ।
ਹਾਂਜੀ, ਠੀਕ ਹੈ ਜੀ, thank you ਜੀ।
ਓਕੇ ਜੀ, thank you, thank you.
ਤਗੜਾ ਸ਼ੈਫ ਸਾਡਾ। ਸੋ ਕੀ ਨਾਮ ਹੈ ਵੀਰੇ?
ਅਮਨਦੀਪ ਸਿੰਘ ਜੀ।
ਸੋ ਸਪੈਸ਼ਲ ਤੌਰ ਦੇ ਉੱਤੇ ਸਾਡੇ ਜਿਹੜੇ ਲੰਗਰ ਦੇ ਸੇਵਾਦਾਰਾਂ ਨੇ ਦੱਸਿਆ ਵੀ ਇਹ ਮੁੰਡਾ ਬਹੁਤ ਤਗੜਾ ਸ਼ੈਫ ਆ। ਸੋ ਆਓ ਇਹਨਾਂ ਨਾਲ ਗੱਲ ਕਰਦੇ ਆ। ਕੀ ਨਾਮ ਹੈ? ਅਮਨਦੀਪ।
ਹਾਂਜੀ, ਅਮਨਦੀਪ ਸਿੰਘ ਜੀ।
ਅਮਰਿਤ, ਤੇ ਕਿੰਨੀ ਉਮਰ ਹੈ ਤੁਹਾਡੀ?
21 ਸਾਲ ਦੀ ਉਮਰ ਹੈ।
ਸ਼ੈਫ ਕਿੱਦਾਂ ਬਣ ਗਏ ਫਿਰ ਇਦਾਂ?
ਨਹੀਂ, ਕੱਲ੍ਹ ਹੀ ਲੱਗਿਆ ਜੀ, ਚੈੱਕ ਨਹੀਂ ਕਦੇ, ਸੇਵਾ ਹੀ ਮਰਦ ਵੱਲੋਂ ਹੀ।
ਅੱਛਾ ਅੱਛਾ, ਹੱਥ ਦੇ ਵਿੱਚ ਇਦਾਂ ਆ।
ਹਾਂਜੀ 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 ਹਾਂਜੀ।
ਕੀ ਸੇਵਾ ਕਰਦੇ ਵਿੱਚ ਕਰਨ ਲੱਗੇ ਹੋਏ ਆ?
ਹਾਂਜੀ, ਨਾਮ ਜੋ ਕੱਟਦੇ ਪਏ। ਹਾਂਜੀ, ਨਾਮ।
ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਨਗਰ ਕੀਰਤਨ ਦੇ ਸੰਬੰਧ?
ਨਗਰ ਕੀਰਤਨ ਦੇ ਇਹੀ ਆ, ਸਾਰੀ ਸੰਗਤ ਨੂੰ ਬਹੁਤ ਬਹੁਤ 46ਵੇਂ ਨਗਰ ਕੀਰਤਨ ਦੀਆਂ ਮੁਬਾਰਕਾਂ ਤੇ ਵੱਧ ਚੜ੍ਹ ਕੇ ਹੋਰ ਵੀ ਸੰਗਤਾਂ ਜੀ ਬਹੁਤ ਘਰਾਂ 'ਚ ਬੈਠੀ, ਉਹਨਾਂ ਨੂੰ ਵੀ ਅਪੀਲ ਹੈ ਜੀ ਪਹੁੰਚੋ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਿੰਦਰਪ੍ਰੀਤ ਸਿੰਘ ਹੈ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਨਗਰ ਕੀਰਤਨ?
ਨਗਰ ਕੀਰਤਨ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਹੈ ਜੀ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਹੈ ਜੀ।
ਤੁਸੀਂ ਵੀ ਸਵੇਰ ਦੇ ਸੇਵਾ ਦੇ ਵਿੱਚ ਲੱਗੇ ਹੋਏ ਹੋ?
ਸਵੇਰ ਦੇ ਕੱਲ ਦੇ ਲੱਗੇ ਹੋ ਜੀ, ਕੱਲ ਦਾ ਨਾਨਾ ਲੰਗਰ ਚੱਲਦਾ ਹੈ ਜੀ।
ਕੀ ਕੀ ਬਣਾ ਰਹੇ ਆ ਤੁਸੀਂ? ਤੁਹਾਡੀ ਕਿਹੜੀ ਸੇਵਾ ਹੈ?
ਇਹ ਨਾਨ ਜੀ, ਨਾਨਾਂ ਦੇ ਲੱਗੇ ਹੋ ਜੀ।
ਨਾਨ ਦੇ ਉੱਤੇ।
ਹਾਂਜੀ।
ਹਾਂਜੀ ਵੀਰੇ, ਕੁਝ ਕਹਿਣਾ ਚਾਹੁੰਦੇ? ਕੀ ਨਾਮ ਹੈ?
ਹਾਂਜੀ, ਨਾਂ ਹੈ ਜੀ ਪਵਨਜੋਤ ਸਿੰਘ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸੇਵਾ ਕਰ ਰਹੇ ਹਾਂ ਜੀ ਇੱਥੇ ਬਸ ਯੂਬਾ ਸਿਟੀ ਲੰਗਰ ਦੇ 2-3 ਸਾਲ ਤੋਂ ਸ਼ੁਰੂ ਤੋਂ ਜੀ।
ਕਿਹੜੀ ਜਗ੍ਹਾ ਤੋਂ, ਇੱਥੋਂ ਹੀ ਹੋ ਤੁਸੀਂ?
ਹਾਂਜੀ, ਯੂਬਾ ਸਿਟੀ ਤੋਂ ਜੀ, ਲੋਕਲ ਤੋਂ। ਹਾਂਜੀ।
ਵਧੀਆ ਲੱਗਦਾ ਹੈ?
ਹਾਂਜੀ, ਬਹੁਤ ਵਧੀਆ ਲੱਗਦਾ ਸੇਵਾ ਕਰਕੇ। ਹਾਂਜੀ।
ਸੋ ਇਹ ਦੇਖੋ, ਨੌਜਵਾਨਾਂ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਦੇ ਸਾਰੇ ਜਿਹੜੇ ਸੇਵਾ ਦੇ ਵਿੱਚ ਲੱਗੇ ਆ। ਸੋ ਇਹ ਨਾਨ ਵਾਲੇ ਜਿਹੜੇ ਸਾਡੇ ਵੀਰ ਆ, ਨਾਨ ਦੇਖੋ ਇੱਥੇ ਇਦਾਂ ਬਣ ਰਹੇ ਨੇ, ਉਸ ਤੋਂ ਬਾਅਦ ਦੇ ਵਿੱਚ ਤੰਦੂਰ 'ਚ ਲੱਗਦੇ ਨੇ ਤੇ ਫਿਰ ਇੱਥੇ ਜਿਹੜਾ ਸਾਡਾ ਵੀਰ ਆ ਘਿਓ ਲਾ ਕੇ, ਮੱਖਣ ਲਾ ਕੇ ਤੇ ਅੱਗੇ ਸੰਗਤ ਤੱਕ ਜਿਹੜਾ ਉਹ ਪਹੁੰਚਾਉਂਦਾ ਆ। ਸੋ ਆਓ ਇਹਨਾਂ ਸਾਰੇ ਸੇਵਾਦਾਰਾਂ ਨੂੰ ਸੇਵਾ ਦਾ ਜਿਹੜਾ ਉਹ ਮੌਕਾ ਦਈਏ। ਹੁੰਮ ਹੁਮਾ ਕੇ ਨਗਰ ਕੀਰਤਨ 'ਚ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।